ਮੈਂ ਇੱਥੇ ਆਪਣੇ ਪੰਜਾਬ ਲਈ, ਮੇਰੀ ਆਪਣੀ ਜ਼ਮੀਨ ਲਈ, ਮੇਰੇ ਆਪਣੇ ਲੋਕ, ਮੇਰੇ ਭਰਾਵਾਂ ਦੇ ਨਾਲ ਮੈਂ ਇੱਥੇ ਸੱਟਾਂ ਖਾਣ ਦੇ ਲਈ ਜਿਵੇਂ ਉਹਨਾਂ ਦੇ ਵੱਜ ਰਹੇ ਨੇ ਉਵੇਂ ਇੱਥੇ ਲੜਨ ਲਈ ਆਇਆ। ਪੰਜਾਬ ਲਈ ਇਹ ਜਾਨ ਹਾਜ਼ਰ ਹੈ। ਜੋ ਪੰਜਾਬ ਦੇ ਲੋਕਾਂ ਨੇ ਮੈਂ ਉਹਨਾਂ ਦੇ ਫਤਵਾ ਮੈਨੂੰ ਦਿੱਤਾ, ਮੈਂ ਉਹਨਾਂ ਦੇ ਲਈ ਬਸ ਹੁਣ ਜਾਨ ਕੁਰਬਾਨ ਆ ਪੰਜਾਬ ਦੀ। ਜਵਾਨੀ ਹੈ ਜਿਹੜੀ, ਮੇਰੇ ਭਰਾ ਨੇਗੇ, ਨੌਜਵਾਨ ਨੇਗੇ, ਉਹਨਾਂ ਨੂੰ ਇਹ ਹਿਸਾਬ ਲਾ ਲਓ ਵੀ ਤੁਹਾਡਾ ਭਰਾ ਤੁਹਾਡੇ ਤੋਂ ਪਹਿਲਾਂ ਮਰਨ ਲਈ ਆ ਗਿਆ। ਮੈਂ ਇੱਥੇ ਆਪਣੇ ਪੰਜਾਬ ਲਈ, ਮੇਰੀ ਆਪਣੀ ਜ਼ਮੀਨ ਲਈ, ਮੇਰੇ ਆਪਣੇ ਲੋਕ, ਮੇਰੇ ਭਰਾਵਾਂ ਦੇ ਨਾਲ ਮੈਂ ਇੱਥੇ ਸੱਟਾਂ ਖਾਣ ਦੇ ਲਈ ਜਿਵੇਂ ਉਹਨਾਂ ਦੇ ਵੱਜ ਰਹੇ ਨੇ ਉਵੇਂ ਇੱਥੇ ਲੜਨ ਲਈ ਆਇਆ। ਪੰਜਾਬ ਲਈ ਇਹ ਜਾਨ ਹਾਜ਼ਰ ਹੈ। ਜੋ ਪੰਜਾਬ ਦੇ ਲੋਕਾਂ ਨੇ ਮੈਂ ਉਹਨਾਂ ਦੇ ਫਤਵਾ ਮੈਨੂੰ ਦਿੱਤਾ, ਮੈਂ ਉਹਨਾਂ ਦੇ ਲਈ ਬਸ ਹੁਣ ਜਾਨ ਕੁਰਬਾਨ ਆ ਪੰਜਾਬ ਦੇ ਲਈ ਹੈ।
ਜਿਹੜਾ ਤੁਹਾਡੇ ਤੇ ਤਸ਼ੱਦਦ ਢਾਇਆ, ਉਹਦੇ ਬਾਰੇ ਕੀ ਕਹਿਣਾ? ਜਿਹੜਾ ਤੁਹਾਡੇ ਤੇ
ਤੁਸੀਂ ਮੈਂ ਕਿਹਾ ਜਿਹੜਾ ਹੁਣ ਮੈਂ ਹੁਣ ਨਾ ਜਿਹੜਾ ਮੈਂ ਨਾ ਤੈਨੂੰ ਪਤਾ ਮੈਂ ਆ ਹੁਣੇ ਸੂਈਆਂ ਲਵਾ ਕੇ ਆਇਆ, ਬੁਖਾਰ ਦਾ ਨਾ ਮੈਨੂੰ ਮੈਨੂੰ ਥੋੜਾ ਜਿਹਾ ਬੁਖਾਰ ਦਾ ਚੜਿਆ ਹੋਇਆ, ਪਰ ਮੈਂ ਮੇਰੀ ਜਵਾਨੀ ਹੈ ਜਿਹੜੀ, ਮੇਰੇ ਭਰਾ ਨੇਗੇ, ਨੌਜਵਾਨ ਨੇਗੇ, ਉਹਨਾਂ ਨੂੰ ਇਹ ਹਿਸਾਬ ਲਾ ਲਓ ਵੀ ਤੁਹਾਡਾ ਭਰਾ ਤੁਹਾਡੇ ਤੋਂ ਪਹਿਲਾਂ ਮਰਨ ਲਈ ਆ ਗਿਆ।
ਹਾਂਜੀ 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 ਜੀ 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 ਧੰਨਵਾਦ ਜੀ।
ਬਸ ਇੱਕੋ ਹੀ ਗੱਲ।
ਇੱਧਰ ਅੰਦਰ ਦੀ ਕਰ ਲਾ ਹੱਥ ਵੀਰੇ, ਅੰਦਰ ਦੀ ਕਰ ਲਾ, ਓਏ ਅੰਦਰ ਦੀ ਕਰ ਲਾ। Bhaana Sidhu ਇੱਥੇ ਲਗਾਤਾਰ ਪਹੁੰਚ ਚੁੱਕੇ ਨੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ
ਮੈਂ ਇੱਥੇ ਆਪਣੇ ਪੰਜਾਬ ਲਈ, ਮੇਰੀ ਆਪਣੀ ਜ਼ਮੀਨ ਲਈ, ਮੇਰੇ ਆਪਣੇ ਲੋਕ, ਮੇਰੇ ਭਰਾਵਾਂ ਦੇ ਨਾਲ ਮੈਂ ਇੱਥੇ ਸੱਟਾਂ ਖਾਣ ਦੇ ਲਈ ਜਿਵੇਂ ਉਹਨਾਂ ਦੇ ਵੱਜ ਰਹੇ ਨੇ ਉਵੇਂ ਇੱਥੇ ਲੜਨ ਲਈ ਆਇਆ। ਪੰਜਾਬ ਲਈ ਇਹ ਜਾਨ ਹਾਜ਼ਰ ਹੈ। ਜੋ ਪੰਜਾਬ ਦੇ ਲੋਕਾਂ ਨੇ ਮੈਂ ਉਹਨਾਂ ਦੇ ਫਤਵਾ ਮੈਨੂੰ ਦਿੱਤਾ, ਮੈਂ ਉਹਨਾਂ ਦੇ ਲਈ ਬਸ ਹੁਣ ਜਾਨ ਕੁਰਬਾਨ ਆ ਪੰਜਾਬ ਦੇ ਲਈ ਹੈ।
ਜਿਹੜਾ ਤੁਹਾਡੇ ਤੇ ਤਸ਼ੱਦਦ ਢਾਇਆ, ਉਹਦੇ ਬਾਰੇ ਕੀ ਕਹਿਣਾ? ਜਿਹੜਾ ਤੁਹਾਡੇ ਤੇ
ਤੁਸੀਂ ਮੈਂ ਕਿਹਾ ਜਿਹੜਾ ਹੁਣ ਮੈਂ ਹੁਣ ਨਾ ਜਿਹੜਾ ਮੈਂ ਨਾ ਤੈਨੂੰ ਪਤਾ ਮੈਂ ਆ ਹੁਣੇ ਸੂਈਆਂ ਲਵਾ ਕੇ ਆਇਆ, ਬੁਖਾਰ ਦਾ ਨਾ ਮੈਨੂੰ ਮੈਨੂੰ ਥੋੜਾ ਜਿਹਾ ਬੁਖਾਰ ਦਾ ਚੜਿਆ ਹੋਇਆ, ਪਰ ਮੈਂ ਮੇਰੀ ਜਵਾਨੀ ਹੈ ਜਿਹੜੀ, ਮੇਰੇ ਭਰਾ ਨੇਗੇ, ਨੌਜਵਾਨ ਨੇਗੇ, ਉਹਨਾਂ ਨੂੰ ਇਹ ਹਿਸਾਬ ਲਾ ਲਓ ਵੀ ਤੁਹਾਡਾ ਭਰਾ ਤੁਹਾਡੇ ਤੋਂ ਪਹਿਲਾਂ ਮਰਨ ਲਈ ਆ ਗਿਆ।
ਹਾਂਜੀ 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 ਜੀ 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 ਧੰਨਵਾਦ ਜੀ।
ਬਸ ਇੱਕੋ ਹੀ ਗੱਲ।
ਇੱਧਰ ਅੰਦਰ ਦੀ ਕਰ ਲਾ ਹੱਥ ਵੀਰੇ, ਅੰਦਰ ਦੀ ਕਰ ਲਾ, ਓਏ ਅੰਦਰ ਦੀ ਕਰ ਲਾ। Bhaana Sidhu ਇੱਥੇ ਲਗਾਤਾਰ ਪਹੁੰਚ ਚੁੱਕੇ ਨੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਆਰਾਮ ਨਾਲ ਯਾਰ। ਇਹ ਸਨ ਨੌਜਵਾਨ ਆਗੂ Bhaana Sidhu, ਜੋ ਕਿ ਕਾਫੀ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਸਨ, ਪਰ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਤੋਂ ਬਾਅਦ ਅੱਜ ਇਹ ਕਿਸਾਨੀ ਮੋਰਚੇ ਦੇ ਵਿੱਚ ਇੱਥੇ ਸ਼ੰਭੂ ਬੈਰੀਅਰ ਤੇ ਪਹੁੰਚੇ ਨੇ। ਇਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਲੋਕਾਂ ਦੇ ਲਈ ਹਰ ਵਕਤ ਖੜਾ ਰਹੂੰਗਾ ਤੇ ਇਸ ਦੇ ਲਈ ਮੈਂ ਇੱਥੇ ਜਿਹੜਾ ਪਹੁੰਚਿਆ ਹਾਂ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਵੀਰ ਭੰਗੂ, ਸ਼ੰਭੂ ਬੈਰੀਅਰ। ਇਹ ਸਨ ਨੌਜਵਾਨ ਆਗੂ Bhaana Sidhu, ਜੋ ਕਿ ਕਾਫੀ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਸਨ, ਪਰ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਤੋਂ ਬਾਅਦ ਅੱਜ ਇਹ ਕਿਸਾਨੀ ਮੋਰਚੇ ਦੇ ਵਿੱਚ ਇੱਥੇ ਸ਼ੰਭੂ ਬੈਰੀਅਰ ਤੇ ਪਹੁੰਚੇ ਨੇ। ਇਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਲੋਕਾਂ ਦੇ ਲਈ ਹਰ ਵਕਤ ਖੜਾ ਰਹੂੰਗਾ ਤੇ ਇਸ ਦੇ ਲਈ ਮੈਂ ਇੱਥੇ ਜਿਹੜਾ ਪਹੁੰਚਿਆ ਹਾਂ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਵੀਰ ਭੰਗੂ, ਸ਼ੰਭੂ ਬੈਰੀਅਰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।